ਏ ਜੀ 11 ਤੇ 12 ਜਨਵਰੀ ਦੀ ਦਰਮਿਆਨੀ ਰਾਤ ਨੂੰ ਜੰਮੂ ਕਸ਼ਮੀਰ ਪੁਲਿਸ ਦੇ ਡਿਸਟ੍ਰਿਕਟ ਸੰਭਾ ਪੁਲਿਸ ਸਟੇਸ਼ਨ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਕਿਸੇ ਗੈਂਗਵਾਰ ਦੇ ਚਲਦੇ ਇੱਕ ਕਤਲ ਹੱਤਿਆ ਦੇ ਮਾਮਲੇ ਦੇ ਵਿੱਚ ਰੇਡ ਕਰਨ ਲਈ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਆਈ ਸੀ ਸਿਵਲ ਲਾਈਨ ਥਾਣੇ ਵਿਖੇ ਸੂਚਿਤ ਕਰਕੇ ਜਦੋਂ ਇਹਨਾਂ ਨੂੰ ਕੋਲ ਜੋ ਮੁਖਬਰ ਖਾਸ ਦੀ ਇਨਫੋਰਮੇਸ਼ਨ ਸੀ ਕਿ ਇਸ ਕਤਲ ਮਾਮਲੇ ਦੇ ਦੋ ਪ੍ਰਮੁੱਖ ਦੋਸ਼ੀ ਰੇਲਵੇ ਲਿੰਕ ਰੋਡ ਤੇ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ ਜਦੋਂ ਜੰਮੂ ਕਸ਼ਮੀਰ ਦੀ ਪੁਲਿਸ ਪਾਰਟੀ ਨੇ ਭਾਰਤ ਹੋਟਲ ਦੇ ਵਿੱਚ ਰੇਡ ਕੀਤਾ ਜਿਸ ਪਾਰਟੀ ਨੂੰ ਸਬ ਇੰਸਪੈਕਟਰ ਦੀਪਕ ਸ਼ਰਮਾ ਲੀਡ ਕਰ ਰਹੇ ਸਨ ਜਦੋਂ ਪੁਲਿਸ ਪਾਰਟੀ ਨੇ ਹੋਟਲ ਜਾ ਕੇ ਕਮਰਾ ਨੰਬਰ 108 ਦੇ ਵਿੱਚ ਜਿੱਥੇ ਕਿ ਇਹ ਦੋਨੋਂ ਦੋਸ਼ੀ ਰੁਕੇ ਹੋਏ ਸਨ ਉੱਥੇ ਰੇਡ ਕੀਤਾ ਤਾਂ ਦੋਸ਼ੀਆਂ ਵੱਲੋਂ ਪੁਲਿਸ ਤੇ ਸਿੱਧੀ ਫਾਇਰਿੰਗ ਕੀਤੀ ਗਈ ਇਨਾਂ ਵੱਲੋਂ 2 ਫਾਇਰ ਕੀਤੇ ਗਏ ਜਿਸ ਵਿੱਚੋਂ ਇੱਕ ਫਾਇਰ ਜੋ ਪੁਲਿਸ ਪਾਰਟੀ ਦੇ இந்து ਭੂਸ਼ਣ ਸਨ ਉਹਨਾਂ ਦੀ ਖੱਬੀ ਵਕੀ ਤੇ ਲੱਗਾ ਸੀ ਇਸ ਤੋਂ ਬਾਅਦ ਪੁਲਿਸ ਪਾਰਟੀ ਨੇ ਬੜੀ ਭਾਦਰੀ ਦੇ ਨਾਲ ਜਿਸ ਵਿੱਚ ਸਿਵਲ ਲਾਈਨ ਦੀ ਪੁਲਿਸ ਵੀ ਨਾਲ ਮੌਜੂਦ ਸੀਗੀ ਇਹਨਾਂ ਨੇ ਦੋਨੋਂ ਦੋਸ਼ੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ ਸੀਗਾ ਤੇ ਦੋਨੋਂ ਦੋਸ਼ੀਆਂ ਦਾ ਨਾਮ ਇੱਕ ਦਾ ਨਾਮ ਅਰुण ਚੌਧਰੀ ਉਰਫ ਅੱਬੂ ਜੱਟ ਦੂਸਰੇ ਦਾ ਨਾਮ ਅਤੁਲ ਚੌਧਰੀ ਉਰਫ ਰਵੀ ਇਹਨਾਂ ਦੋਨੋਂ ਦੋਸ਼ੀਆਂ ਨੂੰ ਸਮੇਤ ਜੋ ਬੱਤੀਪੋਰ ਦਾ ਇਹਨਾਂ ਕੋਲ ਨਜਾਇਜ਼ ਪਿਸਤਲ ਸੀਗਾ ਪੰਜ ਜਿੰਦਾ ਰੌਂਦ ਤੇ ਦੋ ਖਾਲੀ ਰੌਂਦ ਇਹ ਇਹਨਾਂ ਕੋਲੋਂ ਬਰਾਮਦ ਕਰ ਲਈ ਗਏ ਹਨ ਜਿਸ ਤੋਂ ਬਾਅਦ ਜੋ ਪੁਲਿਸ ਪਾਰਟੀ ਲੀਡ ਕਰ ਰਹੀ ਸਨ ਸਬ ਇੰਸਪੈਕਟਰ ਦੀਪੇਸ਼ ਸ਼ਰਮਾ ਉਹਨਾਂ ਦੇ ਬਿਆਨਾਂ ਤੇ ਇੱਕ ਹੋਰ ਮੁਕੱਦਮਾ ਇੱਥੇ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਅਧੀਨ ਧਾਰਾ 307 353 186 34 ਆਈਪੀਸੀ ਤੇ 25 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ ਜਿਸ ਵਿੱਚ ਦੋਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਵਾ ਤੇ ਦੋਨੋਂ ਦੋਸ਼ੀਆਂ ਤੋਂ ਰਿਮਾਂਡ ਤੇ ਪੁਸ਼ਕਿਸ਼ ਕੀਤੀ ਜਾ ਰਹੀ ਹੈ ਜੀ ਸਰ ਜੀ ਨੂੰ ਗੋਲੀ ਲੱਗੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਕਹਿੰਦੇ ਜੰਮੂ ਕਸ਼ਮੀਰ ਪੁਲਿਸ ਜੋ ਜਿਸ ਮੁਲਾਜ਼ਮ ਦੇ ਗੋਲੀ ਲੱਗੀ ਹੈ ਜੀ ਉਹ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਹੈ ਤੇ ਹਿੰਦੂ ਪੋਸ਼ਨ ਉਸ ਦਾ ਨਾਮ ਹੈ ਜੀ ਤੇ ਕੀ ਕੰਡੀਸ਼ਨ ਸਰ ਉਹਦੀ ਹੈ ਬਿਲਕੁਲ ਸਟੇਬਲ ਹੈ ਜੀ ਇਮੀਡੀਏਟਲੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਅਮਨ ਦੀ ਹਸਪੀਟਲ ਵਿੱਚ ਐਡਮਿਟ ਕਰਾਇਆ ਗਿਆ ਸੀਗਾ ਤੇ ਇਹਨਾਂ ਦੀ ਕੰਡੀਸ਼ਨ ਬਿਲਕੁਲ ਸਟੇਬਲ ਹੈ ਜੀ ਹੁਣ ਜਿਹੜੇ ਦੋ ਨੌਜਵਾਨ ਫੜੇ ਆ ਉਹ ਜੰਮੂ ਬੁੱਲਸ ਦੇ ਹੈਂਡਓਵਰ ਕਰਕੇ ਆਪਣੇ ਕੋਲ ਨਹੀਂ ਜੀ ਇਸ ਵਿੱਚ ਜੋ ਤੁਹਾਨੂੰ ਦੱਸਿਆ ਕਿ ਜੋ ਘਟਨੇ ਇੱਥੇ ਭਾਰਤ ਹੋਟਲ ਦੇ ਵਿੱਚ ਹੋਈ ਆ ਜੋ ਕਿ ਇਹ ਜੂਰਿਸਡਿਕਸ਼ਨ ਸਿਵਲ ਲਾਈਨ ਪੁਲਿਸ ਸਟੇਸ਼ਨ ਦੀ ਆ ਇਸ ਕਰਕੇ ਇੱਥੇ ਇਹਨਾਂ ਦੇ ਇੱਕ ਨਵਾਂ ਮਕਦਮਾ ਦਰਜ ਕੀਤਾ ਗਿਆ ਵਾ ਤੇ ਉਸ ਵਿੱਚ ਇਹਨਾਂ ਦੋਨੋਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਤੇ ਵੈਪਨ ਬਰਾਮਦ ਕੀਤਾ ਗਿਆ ਵਾ ਜੰਮੂ ਕਸ਼ਮੀਰ ਇਸ ਤੋਂ ਬਾਅਦ ਇਹਨਾਂ ਨੂੰ ਪ੍ਰੋਡਕਸ਼ਨ ਵਨ ਤੇ ਲੈ ਕੇ ਜਾਊਗੀ ਕੋਈ ਕੋਰਟ ਚ ਪੇਸ਼ ਕਰਾਇਆ ਸਰ ਉਹਨੂੰ ਬਿਲਕੁਲ ਜੀ ਇਹਨਾਂ ਦੋਨੋਂ ਦੋਸ਼ੀਆਂ ਨੂੰ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਗਿਆ ਜੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ